ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਇੱਕ ਵਾਰ ਮੁੜ ਤੋਂ ਅਸੀਂ ਲੈ ਕੇ ਹਾਜ਼ਰ ਹਾਂ study visa show ਤੇ ਪ੍ਰੋਗਰਾਮ ਦੇ ਵਿੱਚ। ਇਸ ਸ਼ੋਅ ਦੇ ਵਿੱਚ ਸਾਡੇ ਨਾਲ ਮੌਜੂਦ ਨੇ A V M global ਤੋਂ ਮਿਸਟਰ ਅਮਨਦੀਪ ਸਿੰਘ ਜੀ। ਅਮਨਦੀਪ ਸਿੰਘ ਜੀ, ਪਹਿਲਾਂ ਤਾਂ ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਜੀ, ਤੇ ਜਿਵੇਂ ਕਿ ਅਸੀਂ ਰੋਜ਼ ਵੱਖ-ਵੱਖ ਕੰਟਰੀਜ਼ ਦੇ study visa ਬਾਰੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਦੇ ਹਾਂ, ਤੇ ਅੱਜ ਅਸੀਂ ਸਪੈਸ਼ਲ ਜੋ ਹੈ ਅਮਰੀਕਾ ਦੇ ਵੀਜ਼ਾ ਬਾਰੇ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ। ਤੇ ਜੇਕਰ ਤੁਸੀਂ ਵੀ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਥੱਲੇ ਸਕਰੀਨ ਤੇ ਨੰਬਰਸ ਦਿੱਤੇ ਹੋਏ ਨੇ, ਤੁਸੀਂ ਸਾਨੂੰ ਕਦੇ ਵੀ ਕੰਟੈਕਟ ਕਰ ਸਕਦੇ ਹੋ। ਤਾਂ ਅਮਨਦੀਪ ਸਿੰਘ ਜੀ, ਸਭ ਤੋਂ ਪਹਿਲਾਂ ਜਿਹੜਾ ਕੁਐਸਚਨ ਇੱਥੇ ਸਾਹਮਣੇ ਆ ਰਿਹਾ ਕਿ ਜਿਹੜੇ ਜੋ canada ਹੈ ਉਹਨੂੰ ਹਮੇਸ਼ਾ ਸੁਪਨਿਆਂ ਦਾ ਦੇਸ਼ ਸਮਝਿਆ ਜਾਂਦਾ ਸੀ, ਕਿਉਂਕਿ ਸੀ ਕਵਾਂਗੇ, ਇੰਨੇ ਇੰਨੇ ਜੋ ਸਟੂਡੈਂਟਸ ਸਨ ਇੰਨੇ ਇੰਨੇ ਪੈਸੇ ਲਾ ਕੇ canada ਜਾਂਦੇ ਸਨ, ਪੰਜਾਬੀਆਂ ਦਾ ਤਾਂ ਸੁਪਨਾ ਹੀ ਸੀ ਇਹ canada ਦੇ ਵਿੱਚ ਜਾਣਾ।
ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਹੁਣ ਜੇਕਰ ਅਸੀਂ ਵੇਖੀਏ ਤਾਂ ਜਦੋਂ canada ਦੀ ਉੱਥੋਂ ਸਰਕਾਰ ਦੇ ਜਿਹੜੇ ਕਾਫੀ ਸਾਰੇ ਜਿਹੜੇ ਮਸਲੇ ਸਨ ਸਾਹਮਣੇ ਆਏ ਸਨ, ਤੇ ਹੁਣ ਜਿਹੜੇ ਸਟੂਡੈਂਟਸ ਨੇ ਪਹਿਲਾਂ canada ਤੇ ਜਾਂਦੇ ਨੇ, ਵੀਹ ਬਾਈ ਲੱਖ ਉੱਥੇ ਲਗਾਉਂਦੇ ਨੇ, ਉਸ ਤੋਂ ਬਾਅਦ ਅਮਰੀਕਾ ਦਾ ਰੁਖ ਕਰਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਅਸੀਂ ਵੇਖਦੇ ਸੀ ਕਿ ਦੁਬਈ ਤੋਂ ਅਮਰੀਕਾ ਜਾਇਆ ਜਾਂਦਾ ਸੀ, ਲੇਕਿਨ ਹੁਣ canada ਨੂੰ ਇੱਕ ਪਾਥਵੇ ਸਮਝਿਆ ਜਾ ਰਿਹਾ। ਕਿ ਸਹੀ ਗੱਲ ਹੈ ਇਹ?
ਦੇਖੋ, ਬਿਲਕੁਲ ਸਹੀ ਗੱਲ ਹੈ, ਕਿਉਂਕਿ ਆਪਾਂ ਜਦੋਂ ਵੀ ਅੱਜ ਦੇ ਟਾਈਮ 'ਚ ਕਹਿੰਦੇ ਸੋਸ਼ਲ ਮੀਡੀਆ ਇੱਕ ਇਹੋ ਜਿਹਾ ਪਲੇਟਫਾਰਮ ਬਣ ਚੁੱਕਿਆ, ਫੇਸਬੁੱਕ, ਇੰਸਟਾਗ੍ਰਾਮ, ਜਿੱਥੇ ਤੁਸੀਂ ਹਰ ਇੱਕ ਇਨਫੋਰਮੇਸ਼ਨ ਮਿਲਦੀ ਰਹਿੰਦੀ ਹੈ।
ਜੀ।
ਤੇ ਅੱਜ ਦੇ ਟਾਈਮ 'ਚ ਕਾਫੀ ਇੱਕ ਨਿਊਜ਼ ਇਹ ਵੀ ਨਿਊਜ਼ ਗੱਲ ਕਹਿ ਰਹੀ ਆ, ਰੀਲਸ ਬਹੁਤ ਵੇਖਣ ਨੂੰ ਮਿਲਦੀਆਂ ਪਈਆਂ ਕਿ ਬੱਚਾ ਇੱਥੋਂ canada ਜਾਂਦਾ ਹੈ, ਵੀਹ ਲੱਖ, ਬਾਈ ਲੱਖ ਜਿਹੜਾ ਵੀ study visa ਦਾ ਖਰਚਾ ਆਉਂਦਾ, ਕਿਉਂਕਿ ਜੀ ਆਈ ਸੀ ਹੈ, tuition fees, even tourist visa ਤੇ ਵੀ ਉਹ canada ਪਹੁੰਚਦਾ ਹੈ।
ਹੂੰ ਹੂੰ ਜੀ। ਹੂੰ ਹੂੰ
ਅੱਜ ਉਹ canada ਪਹੁੰਚਿਆ ਤੇ ਦੋ ਜਾਂ ਤਿੰਨ ਦਿਨ ਬਾਅਦ ਉਹ ਅਮਰੀਕਾ ਦੋ ਨੰਬਰ 'ਚ ਜਾ ਰਿਹਾ। ਮਤਲਬ ਇੱਕ ਤਾਂ ਤੁਸੀਂ ਆਪਣੀ ਇੱਕ ਨੰਬਰ ਦੀ, ਜਿਹਨੂੰ ਆਪਾਂ ਜੈਨੂਅਨ ਵੇ ਬੋਲਦੇ ਹਾਂ, ਟੈਂਪਰੇਰੀ ਵੀਜ਼ਾ, ਜਿਹਨੂੰ ਆਪਾਂ ਉਸ ਤੋਂ ਬਾਅਦ ਤੁਸੀਂ ਆਪਣਾ ਵਰਕ ਪਰਮਿਟ, ਪੀਆਰ ਲੈ ਸਕਦੇ ਹੋ, ਉਹ ਇੱਕ ਸੈਟਲ ਹੋਣ ਦਾ ਇੱਕ ਰਸਤਾ।
ਜੀ। ਹੂੰ ਹੂੰ ਹੂੰ
ਦੂਸਰੀ ਸਾਈਡ ਤੁਸੀਂ ਇੱਕ ਆਪਣਾ ਇੱਕ ਨੰਬਰ ਦੀ ਜੈਨੂਅਨ ਚੀਜ਼ ਨੂੰ ਛੱਡ ਕੇ ਤੁਸੀਂ ਦੋ ਨੰਬਰ 'ਚ ਵਾਇਆ ਬਾਰਡਰ ਅਮਰੀਕਾ 'ਚ ਐਂਟਰ ਹੋ ਰਹੇ ਹੋ।
ਹੂੰ ਜੀ।
ਉਹਦਾ ਤਾਂ ਇਹ ਬਹੁਤ ਹੋ ਰਿਹਾ ਅੱਜ ਦੇ ਟਾਈਮ 'ਚ। ਜੇ ਆਪਾਂ ਗੱਲ ਕਰੀਏ, ਇੱਕ ਦਿਨ ਦੇ ਵਿੱਚ ਵੀ ਸੌ ਸੌ, ਦੋ ਦੋ ਸੌ ਬੱਚਾ ਅਮਰੀਕਾ 'ਚ ਐਂਟਰ ਹੋ ਰਿਹਾ, ਤੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹਦਾ ਤੁਹਾਨੂੰ ਬੈਨੀਫਿਟ ਨਹੀਂ ਹੈਗਾ।
ਜੀ। ਹੂੰ
ਬਿਲਕੁਲ, ਕਿਉਂਕਿ ਪਹਿਲਾਂ ਕੀ ਚੀਜ਼ ਹੁੰਦੀ ਸੀ, ਉਹ ਤੁਸੀਂ ਦੁਬਈ ਦੀ ਗੱਲ ਕਰਦੇ ਹੋ, ਦੇਖੋ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਇੱਕ genuine study visa, tourist visa ਦੇ ਨਾਲ ਨਾਲ, ਵਰਕ ਪਰਮਿਟ ਦੇ ਨਾਲ ਨਾਲ ਇੱਕ ਦੋ ਨੰਬਰ ਦਾ ਰਸਤਾ ਵੀ ਬਹੁਤ ਜਾਂਦਾ, ਜਿਹਦੇ ਵਿੱਚ ਕਾਫੀ ਬੱਚੇ ਜਾਂਦੇ ਨੇ।
ਹੂੰ ਜੀ। ਹੂੰ ਹੂੰ
ਦੇਖੋ, ਜਾਣਾ ਨਹੀਂ ਚਾਹੀਦਾ, ਕਿਉਂਕਿ ਉਹਦੇ ਵਿੱਚ ਤੁਸੀਂ ਪੈਸਾ ਤੇ ਆਪਣੀ ਜਾਨ ਤੋਂ ਵੀ ਹੱਥ ਗਵਾ ਕੇ ਬੈਠ ਜਾਂਦੇ ਹੋ, ਤੇ ਕਾਫੀ ਬੱਚੇ ਗਵਾ ਕੇ ਵੀ ਬੈਠੇ ਨੇ, ਮਾਵਾਂ ਨੇ ਆਪਣੇ ਪੁੱਤ ਵੀ ਗਵਾਏ ਨੇ।
ਜੀ। ਜੀ। ਹੂੰ
ਪਰ ਉਹ ਰਸਤਾ ਕੀ ਸੀ? ਪਹਿਲਾਂ ਦੁਬਈ ਤੋਂ ਚਲੇ ਗਏ, ਪਨਾਮਾ ਸਾਈਡ ਤੋਂ ਚਲੇ ਗਏ, ਸ਼ੈਨਗਨ ਤੋਂ ਚਲੇ ਗਏ, ਯੂਕੇ ਤੋਂ ਚਲੇ ਗਏ।
ਹੂੰ ਜੀ। ਜੀ।
ਹੁਣ ਇੱਕ ਨਵਾਂ ਰਸਤਾ ਦੇਖਣ ਨੂੰ ਆਉਂਦਾ ਪਿਆ। ਬੱਚਾ ਇੱਥੋਂ canada ਜਾਂਦਾ ਹੈ, canada ਜਾ ਕੇ ਦੋ ਦਿਨ ਬਾਅਦ ਉਹ ਅਮਰੀਕਾ ਐਂਟਰ ਹੋ ਜਾਂਦਾ ਹੈ।
ਜੀ।
ਤੇ ਪਰ ਉਹ ਬੱਚਾ ਇਹ ਨਹੀਂ ਦੇਖ ਰਿਹਾ ਕਿ ਅਮਰੀਕਾ ਦੀ ਰੂਲਿੰਗ ਕੀ ਹੈ, ਅਮਰੀਕਾ ਦਾ ਜਿਹੜਾ canada ਦੇ ਨਾਲ ਹੁਣ ਕੀ ਐਗਰੀਮੈਂਟ ਸਾਈਨ ਹੋਇਆ ਹੈ ਕਿ ਜਿਹੜਾ ਬੱਚਾ ਅਮਰੀਕਾ ਵਿੱਚ ਥਰੂ canada, ਮਤਲਬ ਤੁਸੀਂ ਪਹਿਲਾਂ canada ਆਏ ਹੋ, canada ਤੋਂ ਬਾਅਦ ਤੁਸੀਂ ਅਮਰੀਕਾ ਐਂਟਰ ਹੋਏ ਹੋ, ਉਹ ਤੁਹਾਨੂੰ ਕੋਈ ਵੀ ਐਂਟਰਟੇਨ ਨਹੀਂ ਕਰੂਗਾ।
ਹੂੰ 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 ਹੂੰ
ਇਟ ਮੀਨ ਤੁਸੀਂ canada ਪਹੁੰਚੇ, ਜੈਨੂਅਨ ਵੇ ਨਾਲ ਪਹੁੰਚੇ, ਇੱਕ ਲੀਗਲ ਵੇ ਨਾਲ ਪਹੁੰਚੇ, ਤੁਸੀਂ ਦੋ ਦਿਨ ਬਾਅਦ ਅਮਰੀਕਾ ਇਲੀਗਲ ਹੋ ਗਏ।
ਹਾਂਜੀ।
ਇਲੀਗਲ ਹੋ ਕੇ ਬੱਚਿਆਂ ਦਾ ਮਾਈਂਡ ਹੁੰਦਾ ਕਿ ਅਮਰੀਕਾ ਜੀ, ਅਮਰੀਕਾ ਅੱਜ ਨਹੀਂ ਤੇ ਪੰਜ ਸੱਤ ਸਾਲ ਬਾਅਦ ਅਸੀਂ ਦੋ ਨੰਬਰ 'ਚ ਰਵਾਂਗੇ, ਰਿਫਿਊਜ਼ ਹੀ ਅਪਲਾਈ ਕਰ ਦਾਂਗੇ, ਜਿਹਨੂੰ ਆਪਾਂ ਅਸਾਈਲਮ ਬੋਲਦੇ ਹਾਂ। ਉਸ ਤੋਂ ਬਾਅਦ ਫਾਈਲ ਲੱਗੂਗੀ, ਥੋੜੇ ਟਾਈਮ ਬਾਅਦ ਮੈਨੂੰ ਪੀਆਰ ਮਿਲ ਜੂਗੀ, ਗ੍ਰੀਨ ਕਾਰਡ ਮਿਲ ਜੂਗਾ ਤੇ ਮੈਂ ਸੈਟਲ ਹੋ ਜਾਊਂਗਾ। ਪਰ ਇਹ ਬਿਲਕੁਲ ਸੁਪਨਾ ਹੀ ਬਣ ਕੇ ਰਹਿ ਜੂਗਾ, ਕਿਉਂਕਿ ਇਹ ਬਿਲਕੁਲ ਹੁਣ ਪੋਸੀਬਲ ਨਹੀਂ ਹੈ। ਬਿਲਕੁਲ ਤੁਸੀਂ canada ਜਾ ਕੇ ਅਮਰੀਕਾ ਐਂਟਰ ਤਾਂ ਹੋ ਸਕਦੇ ਹੋ, ਸ਼ਾਇਦ ਕਾਫੀ ਬੱਚੇ ਜਾ ਰਹੇ ਨੇ, ਬਟ ਉਹ ਬਿਲਕੁਲ ਗਲਤ ਰਸਤਾ ਹੈ। ਪਰ canada ਨੇ ਤੇ ਅਮਰੀਕਾ ਨੇ ਜਿਹੜਾ ਸਾਈਨ ਕੀਤਾ ਐਗਰੀਮੈਂਟ, ਉਹਦੇ ਕਲੀਅਰ ਹੈ ਕਿ ਜਿਹੜਾ ਬੱਚਾ ਅਮਰੀਕਾ ਤੋਂ canada ਆਏਗਾ, ਮੈਨੂੰ ਵਾਰ-ਵਾਰ ਕਿਉਂ ਬੋਲਦਾ ਪਿਆ, ਕਿਉਂਕਿ ਉਹ ਬੱਚੇ ਨੂੰ ਐਂਟਰਟੇਨ ਨਹੀਂ ਕੀਤਾ ਜਾਏਗਾ। ਉਹ ਬੱਚੇ ਆ ਨਾ ਤਾਂ ਅਮਰੀਕਾ ਜੋਗਾ ਰਹੂਗਾ, ਨਾ ਹੀ canada ਜੋਗਾ ਰਹੂਗਾ, ਕਿਉਂਕਿ ਅਮਰੀਕਾ ਨੇ ਵਿਦਇਨ ਸਿਕਸ ਮੰਥ ਉਹਨੂੰ ਡਿਪੋਰਟ ਕਰ ਦੇਣਾ ਹੈ ਤੇ ਉਹ ਬੱਚਾ canada ਤੋਂ ਵੀ ਡਿਪੋਰਟ ਹੋਏਗਾ। ਮਤਲਬ ਤੁਸੀਂ ਸਿਕਸ ਮੰਥ ਵਿੱਚ ਹੀ ਨਾ ਅਮਰੀਕਾ ਜੋਗੇ ਨਾ canada ਜੋਗੇ ਰਹਿਣਾ। ਪੈਸੇ ਤੁਸੀਂ ਵੀਹ ਤੀਹ ਚਾਲੀ ਲੱਖ ਰੁਪਏ ਖਰਾਬ ਕਰਵਾ ਕੇ ਬਹਿ ਜਾਓਗੇ ਤੇ ਉਹ ਜਿਹੜਾ ਤੁਹਾਡਾ ਸੁਪਨਾ ਹੈ, ਇੱਕ ਤਾਂ ਮਿਲ ਮਿਲੀ ਹੋਈ ਚੀਜ਼ ਨੂੰ ਵੀ ਗਵਾ ਕੇ ਬਹਿ ਜਾਓਗੇ। ਬਿਲਕੁਲ ਗਲਤ ਰਸਤਾ ਜੀ, ਤੁਹਾਨੂੰ ਬਿਲਕੁਲ ਵੀ ਨਹੀਂ ਜਾਣਾ ਚਾਹੀਦਾ। ਹੋਰ ਬਹੁਤ ਜੈਨੂਅਨ ਤਰੀਕੇ ਨੇ। ਵੀਜ਼ਾ ਲੈਣਾ ਇੱਕ ਕੋਈ ਔਖੀ ਚੀਜ਼ ਨਹੀਂ ਹੈ। ਵੀਜ਼ਾ ਜਸਟ ਅ ਪਰਮਿਸ਼ਨ, ਤੁਸੀਂ ਉਹਨਾਂ ਦੀ ਕੰਟਰੀ 'ਚ ਐਂਟਰ ਹੋ ਸਕਦੇ ਹੋ। ਉਹ ਤੁਹਾਨੂੰ ਕੋਈ ਵੀ ਤੁਸੀਂ ਉੱਥੇ ਜਾ ਕੇ ਸੈਟਲਮੈਂਟ ਦਾ ਨਹੀਂ ਹੈਗਾ, ਪਰ ਤਰੀਕੇ ਨਾਲ ਜਾਓ, ਦੋ ਨੰਬਰ 'ਚ ਨਾ ਜਾਓ। ਜੇ ਤੁਸੀਂ ਅਮਰੀਕਾ ਹੀ ਜਾਣਾ ਹੈ, ਅਮਰੀਕਾ ਦਾ ਵੀ ਵੀਜ਼ਾ ਮਿਲਦਾ ਹੈ। ਅਮਰੀਕਾ ਨੇ ਇੰਡੀਆ ਦੇ ਵਿੱਚ ਪੰਜ ਅੰਬੈਸੀਆਂ ਬਣਾਈਆਂ ਹੋਈਆਂ। ਕਿਉਂ ਬਣਾਈਆਂ ਹੋਈਆਂ? ਵੀਜ਼ਾ ਦੇਣ ਵਾਸਤੇ। ਜੇ ਤੁਹਾਨੂੰ ਜੈਨੂਅਨ ਤਰੀਕੇ ਨਾਲ ਸਿੱਧਾ ਅਮਰੀਕਾ ਦਾ ਵੀਜ਼ਾ ਮਿਲ ਰਿਹਾ ਤੇ ਤੁਸੀਂ ਥਰੂ ਕਿਉਂ ਜਾ ਰਹੇ ਹੋ? ਜਿਹੜੀ ਚੀਜ਼ ਤੁਹਾਨੂੰ ਸਸਤੇ 'ਚ, ਮਤਲਬ ਜੇ study visa ਦੀ ਗੱਲ ਕਰੀਏ, ਤੁਸੀਂ ਦਸ ਕੁ ਲੱਖ ਦੇ ਵਿੱਚ ਤੁਹਾਨੂੰ ਅਮਰੀਕਾ ਦਾ ਸਾਰਾ ਚੀਜ਼ ਤੁਹਾਡੀ ਐਕਸਪੈਂਸ ਕਵਰ ਹੋ ਜਾਂਦਾ ਹੈ। ਉਧਰ ਹੀ ਟੂਰਿਸਟ ਦੀ ਗੱਲ ਕਰੀਏ, ਪੰਜਾਹ ਤੋਂ ਸੱਠ ਹਜ਼ਾਰ ਦੇ ਵਿੱਚ ਤੁਹਾਨੂੰ ਅਮਰੀਕਾ ਦਾ ਟੂਰਿਸਟ ਵੀਜ਼ਾ ਮਿਲ ਜਾਂਦਾ ਹੈ। ਜੇ ਤੁਸੀਂ ਇੰਨੇ ਖਰਚੇ 'ਚ ਡਾਇਰੈਕਟ ਜਾ ਸਕਦੇ ਹੋ ਤੇ ਫਿਰ ਤੁਸੀਂ ਇਲੀਗਲ ਵੇ ਨਾਲ ਪੰਜਾਹ ਸੱਠ ਲੱਖ ਰੁਪਈਆ, ਚਾਲੀ ਲੱਖ ਰੁਪਈਆ ਲਾ ਕੇ ਕਿਉਂ ਜਾਣਾ ਚਾਹੁੰਦੇ ਹੋ ਤੇ ਆਪਣੀ ਜਾਨ ਨੂੰ ਕਿਉਂ ਰਿਸਕ ਪਾਉਣਾ ਚਾਹੁੰਦੇ ਹੋ?
ਜੀ, ਤੇ ਜੇਕਰ ਅਸੀਂ U S A appointment ਦੀ ਗੱਲ ਕਰੀਏ ਤਾਂ ਲੱਖ ਲੱਖ ਰੁਪਏ ਜਿਹੜਾ ਨਾ ਖਰਚਾ ਕਰਨਾ ਪੈ ਰਿਹਾ ਹੈ, ਅੰਬੈਸੀ ਜਿਹੜੇ ਨੇ ਲੱਖ ਲੱਖ ਰੁਪਏ ਲੈ ਰਹੀਆਂ ਨੇ, ਤੇ ਕੀ ਤੁਸੀਂ
ਜੀ ਨਹੀਂ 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 ਤੁਸੀਂ ਅ, ਮੈਂ ਤੁਹਾਨੂੰ ਇੰਟਰਰਪਟ ਕਰ ਰਿਹਾ ਇੱਥੇ।
ਹੂੰ
ਕਦੀ ਵੀ ਅੰਬੈਸੀ ਕਿਸੇ ਵੀ ਅਪਾਇੰਟਮੈਂਟ ਦੇ ਪੈਸੇ ਨਹੀਂ ਲੈਂਦੀ। ਤੁਸੀਂ ਕਿਸੇ ਵੀ ਕੰਟਰੀ 'ਚ ਆਪਣੇ ਵੀ ਐਫ ਐਸ 'ਚ, ਅੰਬੈਸੀ 'ਚ ਜਾਂਦੇ ਹੋ ਬਾਇਓਮੈਟ੍ਰਿਕ ਵਾਸਤੇ, ਇੰਟਰਵਿਊ ਵਾਸਤੇ, ਉਹਨਾਂ ਦੀ ਜਿਹੜੀ ਬੇਸਿਕ ਅੰਬੈਸੀ ਫੀਸ ਹੈ, ਉਹਨਾਂ ਨੇ ਉਹੀ ਲੈਣੀ ਹੈ। ਕਦੀ ਵੀ ਲੱਖ ਦੋ ਲੱਖ ਰੁਪਈਆ ਅਪਾਇੰਟਮੈਂਟ ਵਾਸਤੇ ਨਹੀਂ ਲਿੱਤਾ ਜਾਂਦਾ। ਜੇ ਤੁਹਾਨੂੰ ਕੋਈ ਦੋ ਦੋ ਲੱਖ ਰੁਪਈਆ ਅਪਾਇੰਟਮੈਂਟ ਵਾਸਤੇ ਕਹਿ ਰਿਹਾ, ਇਹ ਉਹਨਾਂ ਦੇ ਚਾਰਜਿਸ ਨੇ, ਇਹ ਅੰਬੈਸੀ ਦੇ ਚਾਰਜਿਸ ਨਹੀਂ ਹੈਗੇ। ਅੰਬੈਸੀ ਦੀ, ਯੂ ਐਸ ਦੀ ਆਪਾਂ ਗੱਲ ਕਰਦੇ ਹਾਂ, ਅੰਬੈਸੀ ਫੀਸ ਹੀ ਹੈ ਇੱਕ ਸੌ ਪਚਾਸੀ ਡਾਲਰ ਹੈ, ਕਿਉਂਕਿ ਯੂ ਐਸ ਦੇ ਵਿੱਚ ਦੋ ਟਾਈਪ ਦੇ ਵੀਜ਼ਾ ਹੁੰਦੇ ਨੇ, immigrant and non immigrant. Non immigrant ਕਿਸੇ ਵੀ ਵੀਜ਼ਾ 'ਚ ਤੁਸੀਂ ਪ੍ਰੋਸੀਡ ਕਰ ਰਹੇ ਹੋ, ਇੱਕ ਸੌ ਪਚਾਸੀ ਡਾਲਰ ਤੋਂ ਜ਼ਿਆਦਾ ਇੱਕ ਰੁਪਈਆ ਨਹੀਂ ਲੱਗਦਾ।
ਜੀ
ਉਹੀ ਚਾਰਜਿਸ ਪੇ ਕਰਨੇ ਆ। ਉਹਦੀ ਵੀ ਤੁਹਾਨੂੰ ਇੱਕ ਸਟੈਨਲੀ ਬਣ ਕੇ ਆ ਜਾਂਦੀ, ਸਟੈਨਲੀ ਜਿਹਨੂੰ ਆਪਾਂ ਵਾਊਚਰ ਬੋਲਦੇ ਆ। ਤੁਸੀਂ ਏਜੰਟ ਨੂੰ ਬੋਲੋ ਕਿ ਮੈਨੂੰ ਵਾਊਚਰ ਬਣਾ ਕੇ ਦੇ ਦਿਓ, ਆਪਣੇ ਐਕਸਿਸ ਬੈਂਕ 'ਚ ਜਾਓ, ਆਪਣਾ ਉਹ ਪੇ ਕਰੋ। ਉਸ ਤੋਂ ਬਾਅਦ ਜਦੋਂ ਤੁਹਾਡੀ ਅੰਬੈਸੀ ਫੀਸ ਪੇ ਹੋ ਜਾਊਗੀ, ਦੇਖੋ ਦੋ ਚੀਜ਼ਾਂ ਨਾ, ਏਜੰਟ ਵੀ ਅੱਜ ਦੇ ਟਾਈਮ 'ਚ ਕੰਮ ਨਹੀਂ ਕਰਨਾ ਚਾਹੁੰਦਾ, ਉਹਨੂੰ ਤਾਂ ਇਹ ਹੈ ਕਿ ਪੱਕੀ ਪਕਾਈ ਹਰ ਚੀਜ਼ ਮਿਲ ਜੇ। ਹੁਣ ਅੰਬੈਸੀ ਦੀ ਅਪਾਇੰਟਮੈਂਟ ਲੈਣ ਵਾਸਤੇ ਕੰਮ ਕਰਨਾ ਪੈਂਦਾ ਹੈ, ਕਿਉਂਕਿ ਅੰਬੈਸੀ ਦੀ ਅਪਾਇੰਟਮੈਂਟ ਕਿਸ ਟਾਈਮ ਅਵੇਲੇਬਲ ਹੈ, ਕਿਸ ਟਾਈਮ ਨਹੀਂ, ਉਹ ਨਹੀਂ ਪਤਾ। ਹਰ ਟਾਈਮ ਬੈਠਣਾ ਪੈਂਦਾ, ਰਾਤ ਨੂੰ ਬੈਠਣਾ ਪੈਂਦਾ ਬਾਰਾਂ ਵਜੇ, ਦੋ ਵਜੇ ਤੱਕ, ਕਈ ਵਾਰ ਕਦੋਂ ਸਲੋਟ ਓਪਨ ਹੋ ਜਾਣ, ਪਰ ਅਪਾਇੰਟਮੈਂਟ ਫ੍ਰੀ ਚ ਮਿਲਦੀ ਹੈ। ਉਹਦੇ ਵਿੱਚ ਤੁਸੀਂ ਦੂਸਰੇ ਬੰਦੇ ਨੂੰ ਪੈਸੇ ਦੇ ਕੇ ਉਹਨੂੰ ਬਿਠਾ ਰਹੇ ਹੋ ਕਿ ਇਹ ਪੈਸੇ ਲੈ ਲੈ ਦਸ ਵੀਹ ਹਜ਼ਾਰ ਰੁਪਇਆ, ਤੇ ਉਹੀ ਚੀਜ਼ ਤੁਸੀਂ ਕਲਾਇੰਟ ਤੋਂ ਦੋ ਦੋ ਲੱਖ ਰੁਪਇਆ ਲਿੱਤੇ ਜਾ ਰਹੇ ਨੇ, ਉਹ ਕਲਾਇੰਟ ਦਾ ਨੁਕਸਾਨ ਹੈ। ਖੁਦ ਤੁਸੀਂ ਆਪਣਾ ਕਰੋ, ਉਹਨਾਂ ਨੂੰ ਸਿੰਪਲੀ ਕਹੋ ਜੀ ਐਮਬੈਸੀ ਫੀਸ ਅਸੀਂ ਉਹੀ ਪੇ ਕਰ ਸਕਦੇ ਹਾਂ, ਉਸ ਤੋਂ ਜ਼ਿਆਦਾ ਕੋਈ ਚਾਰਜ ਪੇ ਨਹੀਂ ਕਰਨੇ ਚਾਹੀਦੇ।